ਸਤਿ ਸ਼੍ਰੀ ਅਕਾਲ ਜੀ। ਇਹ pure cotton ਦੇ ਮੈਚਿੰਗ ਸੂਟ ਰਹਿਣਗੇ ਵਿਦ ਦੁਪੱਟਾ। ਸ਼ਰਟ 175 ਵੱਡੇ ਪਣੇ 'ਚ, ਬਾਟਮ ਪਲੇਨ 2 ਮੀਟਰ ਵੱਡੇ ਪਣੇ ਦੇ ਵਿੱਚ, ਮਲਮਲ ਆਰੀ ਵਰਕ ਵਾਲਾ ਦੁਪੱਟਾ ਮਿਲੇਗਾ। ਤੁਸੀਂ 700 ਦੇ ਵਿੱਚ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਜੈਪੁਰੀ ਕਾਟਨ ਰਹੇਗੀ 2.5 ਮੀਟਰ, ਨਾਲ 2.5 ਮੀਟਰ ਇਸ ਦੇ ਤੁਹਾਨੂੰ ਮਿਲੇਗਾ ਬਾਟਮ pure cotton ਦਾ, ਫੁੱਲ ਸਾਈਜ਼ ਦਾ ਇਸ ਦੇ ਨਾਲ 2.5 ਮੀਟਰ ਦੁਪੱਟਾ ਮਿਲੇਗਾ। ਤੁਸੀਂ ਇਹ 899 ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਬਹੁਤ ਹੀ ਜ਼ਿਆਦਾ ਅੱਛਾ ਫੈਬਰਿਕ ਹੈ। ਨੈਕਸਟ, ਇਹ pure cambric cotton, ਮੋਡਲ cotton all over suit ਆਪਾਂ ਐਡ ਕੀਤੇ ਨੇ। ਇਸ ਤੇ ਡਿਸਕਾਊਂਟ 3.5 ਮੀਟਰ ਵੱਡੇ ਪਣੇ ਦੇ ਵਿੱਚ। ਤੁਸੀਂ ਇਹ 460 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਵਿਦਆਊਟ ਦੁਪੱਟਾ ਨੇ। ਬਹੁਤ ਹੀ ਸੋਹਣਾ ਇਹਨਾਂ ਸੂਟਾਂ ਦਾ ਵੀ ਫੈਬਰਿਕ ਆ। ਆਲ ਓਵਰ ਸੂਟ ਰਹੇਗਾ ਕਾਟਨ ਦਾ, ਬੀਬਾ ਪ੍ਰਿੰਟ ਵਾਲਾ, 3.5 ਮੀਟਰ ਵੱਡੇ ਪਣੇ ਦੇ ਵਿੱਚ, 2.5 ਮੀਟਰ ਇਸ ਦੇ ਨਾਲ ਦੁਪੱਟਾ ਸ਼ਿਫੋਨ ਦਾ ਮਿਲੇਗਾ। ਤੁਸੀਂ ਇਹ 675 ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। WhatsApp number mention. ਇਹ ਵਾਲਾ ਸੂਟ ਰਹਿਣਗੇ ਜੀ, ਕਾਟਨ ਦਾ ਵਰਕ ਹੋਇਆ, ਮਲ ਕਾਟਨ ਦਾ ਇਸ ਨਾਲ ਦੁਪੱਟਾ, 2.5 ਮੀਟਰ ਦੁਪੱਟਾ ਰਹੇਗਾ, 950 ਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਆ, pure cotton ਦੀ ਬਾਟਮ, 2.5 ਮੀਟਰ ਕੋਟਾ ਡੋਰੀਆ ਦੁਪੱਟਾ, ਦੁਪੱਟੇ ਤੇ ਤੁਹਾਨੂੰ ਫੋਰ ਸਾਈਡ ਪੱਟੀ ਲੱਗੀ ਮਿਲੇਗੀ। 1050 ਚ ਬਾਈ ਕਰ ਸਕਦੇ ਹੋ। ਨੈਕਸਟ, ਇਹ ਸੂਟ ਆਪਣੇ ਕੋਲ pure cotton ਦੀ ਸ਼ਰਟ ਰਹੇਗੀ, 2.5 metre shirt, 2.5 metre bottom work ਵਾਲੀ, ਦੁਪੱਟਾ ਰਹੇਗਾ 2.5 ਮੀਟਰ। 899 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਜੈਪੁਰੀ ਕਾਟਨ ਸ਼ਰਟ, 2.5 ਮੀਟਰ ਕਾਟਨ ਦੀ ਬਾਟਮ ਰਹੇਗੀ, printed ਦੁਪੱਟਾ ਰਹੇਗਾ 2.5 ਮੀਟਰ, 825 ਚ ਇਹ ਵੀ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। 175 ਵੱਡੇ ਪਣੇ 'ਚ ਸ਼ਰਟ ਰਹੇਗੀ pure cotton ਦੀ, ਨਾਲ ਤੁਹਾਨੂੰ ਫਰਸ਼ੀ ਸਲਵਾਰ ਮਿਲੇਗੀ 175 ਵੱਡੇ ਪਣੇ 'ਚ। ਇਹ ਤੁਸੀਂ 699 ਚ ਬਾਈ ਕਰ ਸਕਦੇ ਹੋ। ਇਹ ਕੈਮਰਿਕ ਕਾਟਨ ਦਾ ਆਲ ਓਵਰ ਸੂਟ ਰਹੇਗਾ, ਬੀਬਾ ਪ੍ਰਿੰਟ, ਫਰੰਟ ਤੇ ਲੈਸਸ ਦਾ ਵਰਕ ਮਿਲੇਗਾ, ਫੁੱਲ ਸਾਈਜ਼ ਦਾ ਦੁਪੱਟਾ, 3.5 ਮੀਟਰ ਵੱਡੇ ਪਣੇ 'ਚ ਸੂਟ ਦੀ ਕੱਟ ਮਿਲੇਗੀ ਤੇ ਦੁਪੱਟੇ ਤੇ ਲੈਸ ਲੱਗੀ ਮਿਲੇਗੀ। ਕੰਟਰਾਸਟ ਇਸ ਦੇ ਨਾਲ ਦੁਪੱਟਾ। ਡਿਜ਼ਾਈਨਰ ਸੂਟ ਓਨਲੀ ਤੁਸੀਂ ਸਟਿਚ ਕਰਨਾ। ਤੁਸੀਂ 899 ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। WhatsApp number mention ਆ, ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਜੋ ਪੇਮੈਂਟ ਆ ਉਹ ਐਡਵਾਂਸ ਹੀ ਕਰਨੀ ਪੈਂਦੀ ਆ। ਇਹ ਵਰਕ ਵਾਲੇ ਸੂਟ ਰਹਿਣਗੇ, pure cambric cotton, 3.5 metre ਚ ਸੂਟ ਰਹੇਗਾ। ਨੈਕ ਤੇ, ਘੇਰੇ ਤੇ ਔਰ ਇਸ ਦੇ ਦੁਪੱਟੇ ਤੇ ਵਰਕ ਰਹੇਗਾ। ਦੁਪੱਟਾ ਮਸਲੀਨ ਦਾ ਰਹੇਗਾ ਔਰ ਬਾਜ਼ੂ ਤੇ ਵੀ ਵਰਕ ਰਹੇਗਾ। 950 ਚ ਤੁਸੀਂ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।